ਉਸ ਦੇ ਕੋਲ ਕਾਫੀ ਪੈਸੇ ਸੀ, ਕਿਉਂਕਿ ਜਦੋਂ ਪਹਿਲਾਂ ਉਹਨੂੰ ਜੇਲ੍ਹ ਨਹੀਂ ਹੋਈ ਸੀ, ਉਦੋਂ ਉਸਨੇ ਬਹੁਤ ਕੰਮ ਕੀਤਾ ਸੀ ਤੇ ਇੰਨਾ ਕੁ ਜ਼ਿਆਦਾ ਕੰਮ ਕੀਤਾ ਕਿ ਉਸਨੇ ਕਰੋੜਾਂ ਰੁਪਈਏ ਕਮਾ ਲਏ ਸੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਕਰੋੜਪਤੀ ਬਾਪ ਤੇ ਬੇਟਾ ਭਿਖਾਰੀ ਸੱਤ ਸਾਲ ਬਾਅਦ ਮਿਲੇ ਤਾਂ ਹੋਸ਼ ਉੱਡ ਗਏ। ਇਸ ਕਹਾਣੀ ਨੂੰ ਪੂਰਾ ਸੁਣਨਾ ਤੇ ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਇਹ ਕਹਾਣੀ ਇੱਕ ਰਵੀ ਨਾਮ ਦੇ ਮੁੰਡੇ ਦੀ ਹੁੰਦੀ ਆ। ਰਵੀ ਤੇ ਟੀਨਾ ਦੋਨੇ ਕਾਲਜ ਦੇ ਵਿੱਚ ਇਕੱਠੇ ਪੜ੍ਹਦੇ ਹੁੰਦੇ ਆ ਤੇ ਦੋਨੋਂ ਹੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਵਿਆਹ ਕਰਵਾ ਲੈਂਦੇ ਆ, ਪਰ ਟੀਨਾ ਦੇ ਘਰਦਿਆਂ ਦੀ ਇਹਦੇ ਵਿੱਚ ਸਹਿਮਤੀ ਨਹੀਂ ਹੁੰਦੀ ਤੇ ਉਹ ਘਰਦਿਆਂ ਤੋਂ ਬਿਨਾਂ ਇਜਾਜ਼ਤ ਲਏ ਵਿਆਹ ਕਰਵਾ ਲੈਂਦੇ ਆ। ਟੀਨਾ ਦੇ ਘਰਦੇ ਉਸੇ ਵਕਤ ਕਹਿ ਦਿੰਦੇ ਆ ਕਿ ਅੱਜ ਤੋਂ ਸਾਡੇ ਲਈ ਟੀਨਾ ਮਰ ਗਈ। ਤੇ ਰਵੀ ਦੇ ਘਰਦੇ ਪਹਿਲਾਂ ਰਵੀ ਨੂੰ ਬਹੁਤ ਘੂਰਦੇ ਆ, ਪਰ ਫਿਰ ਵੀ ਰਵੀ ਟੀਨਾ ਨੂੰ ਲੈ ਕੇ ਘਰੇ ਆ ਜਾਂਦਾ ਹੈ। ਟੀਨਾ ਤੇ ਰਵੀ ਡੇਢ ਸਾਲ ਉਸੇ ਘਰ ਦੇ ਵਿੱਚ ਰਹਿੰਦੇ ਆ, ਜਿਸ ਘਰ ਦੇ ਵਿੱਚ ਉਸਦੇ ਮਾਂ-ਬਾਪ ਤੇ ਉਸਦਾ ਇੱਕ ਭਰਾ ਵੀ ਰਹਿੰਦਾ ਹੁੰਦਾ। ਡੇਢ ਸਾਲ ਬਾਅਦ ਟੀਨਾ ਦੇ ਘਰ ਇੱਕ ਬੇਟਾ ਜਨਮ ਲੈਂਦਾ ਹੈ। ਰਵੀ ਖੁਸ਼ ਹੁੰਦਾ ਹੈ, ਪਰ ਹੁਣ ਬੇਟੇ ਦੀਆਂ ਜ਼ਿੰਮੇਵਾਰੀਆਂ ਉਹਦੇ ਤੇ ਆ ਗਈਆਂ ਸੀ। ਘਰ ਦੇ ਵਿੱਚ ਵੀ ਕੋਈ ਇੰਨੀ ਜ਼ਿਆਦਾ ਆਮਦਨ ਦਾ ਸਾਧਨ ਨਹੀਂ ਸੀ ਤੇ ਨਾ ਹੀ ਰਵੀ ਕੋਈ ਨੌਕਰੀ ਕਰਦਾ ਸੀ। ਇਸੇ ਲਈ ਰਵੀ ਆਪਦੇ ਮਾਂ-ਬਾਪ ਨੂੰ ਆਖਦਾ ਹੈ ਕਿ ਮੈਂ ਵਿਦੇਸ਼ ਜਾਣਾ ਹੈ, ਮੈਂ ਪੈਸਾ ਕਮਾਉਣਾ ਹੈ, ਮੈਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕਣੀ ਆ। ਆਪਦੀ ਮਾਂ ਤੋਂ ਪੈਸੇ ਲੈ ਕੇ ਉਹ ਵਿਦੇਸ਼ ਚਲਿਆ ਜਾਂਦਾ ਹੈ ਤੇ ਟੀਨਾ ਦੇ ਨਾਲ ਵਾਅਦਾ ਕਰਦਾ ਹੈ ਕਿ ਮੈਂ ਦੋ ਸਾਲਾਂ ਬਾਅਦ ਜ਼ਰੂਰ ਪਰਤਾਂਗਾ, ਤੂੰ ਮੇਰਾ ਖਿਆਲ ਵੇਟ ਕਰੀਂ। ਟੀਨਾ ਉਸੇ ਘਰ ਦੇ ਵਿੱਚ ਰਹਿੰਦੀ ਆ। ਉਸ ਤੋਂ ਬਾਅਦ ਟੀਨਾ ਦਾ ਜੋ ਦਿਓਰ ਹੁੰਦਾ ਹੈ, ਉਸ ਦਾ ਵੀ ਵਿਆਹ ਹੋ ਜਾਂਦਾ ਹੈ ਤੇ ਉਸ ਦੀ ਦਰਾਣੀ ਘਰ ਦੇ ਵਿੱਚ ਆ ਜਾਂਦੀ ਆ। ਜਦੋਂ ਟੀਨਾ ਦੀ ਦਰਾਣੀ ਨੂੰ ਪਤਾ ਲੱਗਦਾ ਕਿ ਇਸ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ, ਇਸ ਦੇ ਪੇਕੇ ਵੀ ਇਸ ਦੇ ਨਾਲ ਨਹੀਂ ਵਰਤਦੇ, ਤਾਂ ਉਹ ਵੀ ਟੀਨਾ ਤੇ ਦਬਾਅ ਰੱਖਦੀ ਆ। ਹਰ ਗੱਲ-ਗੱਲ ਤੇ ਟੀਨਾ ਨੂੰ ਠੋਕਰ ਮਾਰਦੀ ਰਹਿੰਦੀ ਆ। ਘਰ ਦੇ ਵਿੱਚ ਲੜਾਈ ਝਗੜੇ ਰਹਿਣ ਲੱਗਦੇ ਆ। ਇੱਕ ਦਿਨ ਟੀਨਾ ਦਾ ਦਿਓਰ ਤੇ ਦਰਾਣੀ ਟੀਨਾ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਆ। ਉਸ ਵਕਤ ਟੀਨਾ ਦੀ ਸੱਸ ਸਹੁਰਾ ਘਰੇ ਨਹੀਂ ਹੁੰਦੇ ਤੇ ਉਹ ਟੀਨਾ ਨੂੰ ਧਮਕੀ ਦਿੰਦੇ ਆ ਕਿ ਜੇ ਤੂੰ ਵਾਪਸ ਇਸ ਘਰੇ ਪੈਰ ਰੱਖੇਂਗੀ ਤਾਂ ਤੇਰਾ ਉਹ ਹਾਲ ਹੋਵੇਗਾ ਜੋ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ। ਟੀਨਾ ਆਖਦੀ ਆ ਕਿ ਮੈਂ ਇਸ ਘਰੋਂ ਨਹੀਂ ਜਾਵਾਂਗੀ, ਪਰ ਉਹ ਆਖਦੇ ਆ ਕਿ ਸੋਚ ਲੈ, ਜੇਕਰ ਤੂੰ ਜ਼ਿੰਦਗੀ ਚਾਹੁੰਦੀ ਆ ਤਾਂ ਤੂੰ ਦੁਬਾਰਾ ਇਸ ਘਰੇ ਨਾ ਆਈਂ। ਟੀਨਾ ਵਿਚਾਰੀ ਆਪਣੇ ਬੇਟੇ ਨੂੰ ਚੱਕਦੀ ਆ ਤੇ ਚਲੀ ਜਾਂਦੀ ਆ। ਜਦੋਂ ਸ਼ਾਮ ਨੂੰ ਉਸਦੇ ਸੱਸ ਸਹੁਰਾ ਘਰੇ ਆਉਂਦੇ ਆ ਤਾਂ ਉਸਦਾ ਦਿਓਰ ਆਖਦਾ ਹੈ ਕਿ ਉਹ ਤਾਂ ਬੱਚੇ ਨੂੰ ਲੈ ਕੇ ਪਤਾ ਨਹੀਂ ਕਿੱਧਰੇ ਭੱਜ ਗਈ ਹੈ। ਉਸ ਦੀ ਸੱਸ ਸਹੁਰਾ ਉਸ ਨੂੰ ਬਹੁਤ ਭਾਲਦੇ ਆ, ਪਰ ਉਹ ਕਿਤੇ ਵੀ ਨਹੀਂ ਥਿਆਉਂਦੀ। ਹੁਣ ਟੀਨਾ ਕਿੱਧਰ ਜਾਂਦੀ? ਉਹ ਆਪਣੇ ਪੇਕੇ ਵੀ ਨਹੀਂ ਜਾ ਸਕਦੀ ਸੀ, ਕਿਉਂਕਿ ਉਸਦੇ ਪੇਕਿਆਂ ਨੇ ਉਸ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੂੰ ਸਾਡੇ ਲਈ ਮਰ ਗਈ ਆ। ਉਹ ਰਵੀ ਨੂੰ ਫੋਨ ਲਾਉਣ ਦੀ ਬਹੁਤ ਕੋਸ਼ਿਸ਼ ਕਰਦੀ ਆ, ਪਰ ਰਵੀ ਦਾ ਨੰਬਰ ਬੰਦ ਆ ਰਿਹਾ ਸੀ।
ਹੁਣ ਰਵੀ ਨੂੰ ਗਏ ਨੂੰ ਦੋ ਸਾਲ ਹੋ ਗਏ ਸੀ। ਅੱਜ ਤੱਕ ਟੀਨਾ ਦੀ ਰਵੀ ਦੇ ਨਾਲ ਗੱਲ ਨਹੀਂ ਹੋਈ ਸੀ। ਪਹਿਲਾਂ ਪਹਿਲਾਂ ਰਵੀ ਜਦੋਂ ਗਿਆ ਸੀ, ਉਦੋਂ ਟੀਨਾ ਦੇ ਨਾਲ ਗੱਲ ਕਰਦਾ ਰਹਿੰਦਾ ਸੀ, ਪਰ ਉਸ ਤੋਂ ਬਾਅਦ ਉਸ ਦਾ ਨੰਬਰ ਬੰਦ ਹੋ ਗਿਆ ਤੇ ਦੁਬਾਰਾ ਕਦੇ ਵੀ ਉਸ ਦਾ ਨੰਬਰ ਚਾਲੂ ਨਾ ਹੋਇਆ। ਇਧਰ ਟੀਨਾ ਦੇ ਦਿਓਰ ਨੇ ਸਾਰਾ ਰਵੀ ਦਾ ਹਿੱਸਾ ਹੜੱਪ ਲਿਆ ਸੀ ਤੇ ਉਸਨੇ ਉਹ ਸਭ ਜ਼ਮੀਨ ਜਾਇਦਾਦ ਸਭ ਕੁਝ ਵੇਚ ਕੇ ਨਵੇਂ ਸਿਰੇ ਤੋਂ ਆਪਣੇ ਨਾਂ ਤੇ ਜ਼ਮੀਨ ਲੈ ਲਈ ਸੀ। ਉਸ ਤੋਂ ਬਾਅਦ ਟੀਨਾ ਦੇ ਸੱਸ ਸਹੁਰੇ ਦੀ ਵੀ ਮੌਤ ਹੋ ਜਾਂਦੀ ਆ, ਪਰ ਉਦੋਂ ਵੀ ਸ਼ਾਇਦ ਰਵੀ ਨੂੰ ਦੱਸਿਆ ਨਹੀਂ ਜਾਂਦਾ ਉਸਦੇ ਭਰਾ ਵੱਲੋਂ, ਕਿਉਂਕਿ ਰਵੀ ਕਦੇ ਕਦੇ ਵੀ ਵਾਪਸ ਨਹੀਂ ਆਉਂਦਾ। ਹੁਣ ਸੱਤ ਸਾਲ ਦਾ ਸਮਾਂ ਗੁਜ਼ਰ ਗਿਆ ਸੀ ਤੇ ਸੱਤ ਸਾਲ ਬਾਅਦ ਰਵੀ ਵਾਪਸ ਆਇਆ ਸੀ। ਜਿਉਂ ਹੀ ਰਵੀ ਵਾਪਸ ਆਉਂਦਾ ਹੈ ਤਾਂ ਆ ਕੇ ਉਹ ਟੀਨਾ ਨੂੰ ਘਰ ਦੇ ਵਿੱਚ ਲੱਭਦਾ ਹੈ, ਪਰ ਟੀਨਾ ਉਸ ਨੂੰ ਕਿਤੇ ਦਿਖਾਈ ਨਹੀਂ ਦਿੰਦੀ। ਇੱਥੋਂ ਤੱਕ ਕਿ ਉਸ ਘਰ ਦੇ ਵਿੱਚ ਵੀ ਕੁਝ ਹੋਰ ਲੋਕੀ ਰਹਿ ਰਹੇ ਹੁੰਦੇ ਆ। ਉਹਨਾਂ ਤੋਂ ਪੁੱਛਦਾ ਹੈ ਕਿ ਇੱਥੇ ਮੇਰੇ ਮਾਂ-ਬਾਪ, ਮੇਰੀ ਪਤਨੀ ਟੀਨਾ ਰਹਿੰਦੀ ਸੀ, ਮੇਰਾ ਭਰਾ ਰਹਿੰਦਾ ਸੀ ਇੱਥੇ। ਪਰ ਉਹ ਆਖਦੇ ਹੈ, ਅੱਜ ਤੋਂ ਬਹੁਤ ਸਮਾਂ ਪਹਿਲਾਂ ਅਸੀਂ ਇਹ ਘਰ ਖਰੀਦਿਆ ਸੀ, ਉਦੋਂ ਇਸ ਘਰ ਦੇ ਵਿੱਚ ਸਿਰਫ ਚਾਰ ਜੀਅ ਹੀ ਰਹਿੰਦੇ ਸੀ, ਸਾਨੂੰ ਨਹੀਂ ਪਤਾ ਉਹ ਕਿੱਥੇ ਗਏ ਕਿੱਥੇ ਨਹੀਂ। ਰਵੀ ਉਹਨਾਂ ਨੂੰ ਲੱਭਦਾ ਫਿਰਦਾ ਹੈ, ਕਿਉਂਕਿ ਰਵੀ ਦੀ ਆਪਣੇ ਭਰਾ ਦੇ ਨਾਲ ਵੀ ਬਹੁਤ ਸਮਾਂ ਪਹਿਲਾਂ ਗੱਲ ਨਹੀਂ ਹੋਈ ਸੀ। ਲੱਭਦਾ ਲੱਭਦਾ ਰਵੀ ਇੱਕ ਰੇਲਵੇ ਸਟੇਸ਼ਨ ਵੱਲ ਚਲਿਆ ਜਾਂਦਾ ਹੈ। ਰੇਲਵੇ ਸਟੇਸ਼ਨ 'ਤੇ ਕਾਫੀ ਬੱਚੇ ਬੈਠੇ ਭੀਖ ਮੰਗ ਰਹੇ ਹੁੰਦੇ ਆ। ਇੱਕ ਬੱਚਾ ਜੋ ਬਹੁਤ ਪਿਆਰਾ ਹੁੰਦਾ, ਦੌੜਦਾ ਹੋਇਆ ਰਵੀ ਦੇ ਕੋਲੇ ਆਉਂਦਾ ਤਾਂ ਆਖਦਾ, ਅੰਕਲ ਜੀ, ਅੰਕਲ ਜੀ, ਬਹੁਤ ਭੁੱਖ ਲੱਗੀ ਆ, ਕੁਝ ਖਾਣ ਲਈ ਦੇ ਦਿਓ। ਰਵੀ ਆਖਦਾ ਕਿ ਖਾਣ ਲਈ ਤਾਂ ਮੇਰੇ ਕੋਲੇ ਕੁਝ ਵੀ ਨਹੀਂ। ਰਵੀ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਉਸਨੂੰ ਪੰਜਾਹ ਰੁਪਏ ਦੇ ਦਿੰਦਾ ਤੇ ਆਖਦਾ, ਉਹ ਸਾਹਮਣੇ ਰੇਹੜੀ ਹੈ, ਜੋ ਖਾਣਾ ਹੈ ਉਸ ਤੋਂ ਲੈ ਕੇ ਖਾ ਲਾ। ਉਹ ਪੰਜਾਹ ਰੁਪਏ ਆਪਦੇ ਕੋਲੇ ਰੱਖਦਾ ਤੇ ਸਿਰਫ ਪੰਜ ਰੁਪਇਆਂ ਦਾ ਹੀ ਖਾਣ ਨੂੰ ਲੈਂਦਾ, ਬਾਕੀ ਪੰਤਾਲੀ ਰੁਪਏ ਉਹ ਆਪਣੇ ਕੋਲ ਰੱਖਦਾ। ਰਵੀ ਆਖਦਾ ਕਿ ਤੂੰ ਪੂਰੇ ਪੈਸਿਆਂ ਦਾ ਖਾਣ ਨੂੰ ਕਿਉਂ ਨਹੀਂ ਲਿਆ, ਤੂੰ ਸਿਰਫ ਪੰਜ ਰੁਪਏ ਦਾ ਖਾਣ ਨੂੰ ਲਿਆ। ਤਾਂ ਉਹ ਆਖਦਾ, ਅੰਕਲ ਜੀ, ਇਹ ਪੈਸੇ ਮੇਰੇ ਫਿਰ ਕੰਮ ਆਉਣਗੇ, ਕਿਉਂਕਿ ਇਸ ਢਿੱਡ ਨੂੰ ਭੁੱਖ ਤਾਂ ਰੋਜ਼ ਲੱਗਦੀ ਆ। ਇਹ ਸੁਣ ਕੇ ਰਵੀ ਦਾ ਦਿਲ ਝੰਜੋੜਿਆ ਜਾਂਦਾ ਹੈ। ਉਹ ਪੁੱਛਦਾ ਹੈ, ਤੇਰੇ ਮੰਮੀ ਪਾਪਾ ਕਿੱਥੇ ਨੇ? ਉਹ ਆਖਦਾ, ਅੰਕਲ ਜੀ, ਮੇਰੇ ਪਾਪਾ ਤਾਂ ਪਤਾ ਨਹੀਂ ਕਿੱਥੇ ਨੇ, ਹਾਂ ਮੇਰੀ ਮੰਮੀ ਹੈ। ਤਾਂ ਉਹ ਆਖਦਾ, ਤੇਰੀ ਮੰਮੀ ਕਿੱਥੇ ਹੈ? ਉਹ ਆਖਦਾ, ਅੰਕਲ ਜੀ, ਮੈਂ ਤੁਹਾਨੂੰ ਆਪਣੀ ਮੰਮੀ ਦੇ ਨਾਲ ਮਿਲਾਉਂਦਾ ਹਾਂ। ਉਹ ਰਵੀ ਦੀ ਉਂਗਲ ਫੜਦਾ ਹੈ ਤੇ ਉਸ ਨੂੰ ਦੂਰ ਲੈ ਕੇ ਜਾਂਦਾ ਹੈ। ਇੱਕ ਟੁੱਟਿਆ ਜਿਹਾ ਕਮਰਾ ਹੁੰਦਾ ਹੈ, ਜਿਸ ਦੇ ਨਾ ਕੋਈ ਬੂਹਾ ਹੁੰਦਾ ਹੈ ਤੇ ਨਾ ਕੋਈ ਤਾਕੀ ਲੱਗੀ ਹੁੰਦੀ ਆ।
ਬਸ ਕੱਚਿਆਂ ਦੇ ਸਮਾਨ ਹੀ ਹੁੰਦਾ ਹੈ, ਕਮਰਾ ਪਲਸਤਰ ਵੀ ਨਹੀਂ ਹੁੰਦਾ। ਇੱਕ ਟੁੱਟਾ ਜਿਹਾ ਮੰਜਾ ਪਿਆ ਹੁੰਦਾ ਤੇ ਉਸ ਮੰਜੇ ਤੇ ਇੱਕ ਔਰਤ ਪਈ ਹੁੰਦੀ ਆ, ਜਿਸ ਦੇ ਪਾਟੇ ਪੁਰਾਣੇ ਕੱਪੜੇ ਪਾਏ ਹੁੰਦੇ ਆ। ਕਮਰੇ ਦੇ ਵਿੱਚ ਵੜਦਿਆਂ ਹੀ ਰਵੀ ਨੂੰ ਅਜੀਬ ਜਿਹੀ ਬਦਬੂ ਆਉਂਦੀ ਆ। ਉਹ ਨੱਕ ਤੇ ਰੁਮਾਲ ਰੱਖ ਲੈਂਦਾ ਹੈ ਤੇ ਉਸ ਔਰਤ ਦੇ ਨੇੜੇ ਜਾਂਦਾ ਹੈ। ਉਹ ਔਰਤ ਟੇਢੀ ਪਈ ਹੁੰਦੀ ਆ। ਉਹ ਪੁੱਛਦਾ ਹੈ ਕਿ ਕੀ ਹੋਇਆ ਤੁਹਾਨੂੰ ਤੇ ਤੁਹਾਡਾ ਬੱਚਾ ਇਸ ਤਰ੍ਹਾਂ ਬਾਹਰ ਇਕੱਲਾ ਭੀਖ ਮੰਗ ਰਿਹਾ ਹੈ? ਇਸ ਤਰ੍ਹਾਂ ਬੱਚੇ ਨੂੰ ਬਾਹਰ ਇਕੱਲੇ ਨਹੀਂ ਭੇਜਣਾ ਚਾਹੀਦਾ। ਪਤਾ ਹੈ ਜ਼ਮਾਨਾ ਕਿੰਨਾ ਖਰਾਬ ਹੈ ਤੇ ਤੁਸੀਂ ਆਪ ਇੱਥੇ ਪਏ ਹੋ। ਤਾਂ ਉਹ ਬੱਚਾ ਆਖਦਾ, ਅੰਕਲ ਜੀ, ਮੇਰੀ ਮੰਮੀ ਬਹੁਤ ਸਮੇਂ ਤੋਂ ਬਿਮਾਰ ਹੈ। ਮੇਰੀ ਮੰਮੀ ਨੇ ਬਹੁਤ ਸਮੇਂ ਤੋਂ ਰੋਟੀ ਪਾਣੀ ਨਹੀਂ ਖਾਧਾ। ਮੇਰੀ ਮੰਮੀ ਠੀਕ ਨਹੀਂ ਹੈ। ਮੈਂ ਆਪਦੀ ਮੰਮੀ ਨੂੰ ਠੀਕ ਨਹੀਂ ਕਰ ਸਕਦਾ, ਕਿਉਂਕਿ ਦਵਾਈ ਲਈ ਤਾਂ ਸਾਡੇ ਕੋਲੇ ਪੈਸੇ ਹੀ ਨਹੀਂ ਹਨ। ਅੰਕਲ ਜੀ, ਮੇਰੀ ਮੰਮੀ ਆਖਦੀ ਹੁੰਦੀ ਆ ਕਿ ਜੇਕਰ ਮੈਂ ਮਰ ਗਈ ਤਾਂ ਤੇਰਾ ਕੀ ਬਣੇਗਾ? ਕੀ ਸੱਚਮੁੱਚ ਮੇਰੀ ਮੰਮੀ ਮਰ ਜਾਵੇਗੀ ਅੰਕਲ ਜੀ? ਅੰਕਲ ਜੀ, ਮੇਰੀ ਮੰਮੀ ਨੇ ਕਈ ਵਾਰੀ ਕਿਹਾ ਕਿ ਤੇਰੇ ਪਾਪਾ ਹੈਗੇ ਆ, ਉਹ ਕਿਤੇ ਬਾਹਰ ਗਏ ਹੋਏ ਆ, ਜੇਕਰ ਉਹ ਆ ਗਏ ਤਾਂ ਸ਼ਾਇਦ ਮੈਂ ਬਚ ਜਾਵਾਂ ਤੇ ਤੇਰੀ ਵੀ ਜ਼ਿੰਦਗੀ ਸੁਧਰ ਜਾਵੇ। ਮੈਨੂੰ ਸਮਝ ਨਹੀਂ ਆਉਂਦੀ ਮੈਂ ਆਪਣੇ ਪਾਪਾ ਨੂੰ ਕਿੱਥੋਂ ਲੱਭਾਂ ਅੰਕਲ ਜੀ। ਉਸ ਬੱਚੇ ਦੀਆਂ ਤੋਤਲੀਆਂ ਗੱਲਾਂ ਸੁਣ ਕੇ ਰਵੀ ਦਾ ਦਿਲ ਬੈਠ ਜਾਂਦਾ ਹੈ। ਰਵੀ ਨੂੰ ਆਪਣੀ ਪਤਨੀ ਤੇ ਬੱਚਾ ਯਾਦ ਆਉਂਦਾ ਹੈ। ਉਹ ਜਿਉਂ ਹੀ ਉਸ ਔਰਤ ਦਾ ਮੋਢਾ ਫੜ ਕੇ ਉਸ ਨੂੰ ਸਿੱਧੀ ਕਰਦਾ ਹੈ ਤਾਂ ਉਸ ਦਾ ਚਿਹਰਾ ਦੇਖ ਕੇ ਉਸਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਹ ਟੀਨਾ ਹੀ ਹੁੰਦੀ ਆ। ਤੇ ਜਦੋਂ ਫਿਰ ਉਹ ਉਸ ਬੱਚੇ ਦੇ ਵੱਲ ਦੇਖਦਾ, ਫਟਾਫਟ ਉਸ ਬੱਚੇ ਦੇ ਗਲ ਦੇ ਵਿੱਚ ਹੱਥ ਮਾਰਦਾ ਤਾਂ ਉਸ ਦੇ ਗਲ ਦੇ ਵਿੱਚ ਉਹੀ ਲੋਕਟ ਪਾਇਆ ਹੁੰਦਾ ਜੋ ਅੱਜ ਤੋਂ ਸੱਤ ਸਾਲ ਪਹਿਲਾਂ ਰਵੀ ਨੇ ਆਪਣੇ ਬੱਚੇ ਦੇ ਜਨਮ ਸਮੇਂ ਉਸ ਨੂੰ ਇੱਕ ਲੋਕਟ ਬਣਾ ਕੇ ਦਿੱਤਾ ਸੀ। ਉਹ ਲੋਕਟ ਦੇਖ ਕੇ ਰਵੀ ਭੱਜ ਕੇ ਬੱਚੇ ਨੂੰ ਗਲ ਦੇ ਨਾਲ ਲਾ ਲੈਂਦਾ, ਉਸ ਨੂੰ ਘੁੱਟ ਕੇ ਨਾਲ ਲਾਉਂਦਾ, ਉਸ ਦਾ ਮੱਥਾ ਚੁੰਮਦਾ, ਉਸ ਦੀਆਂ ਤਲੀਆਂ ਚੁੰਮਦਾ, ਆਖਦਾ, ਮੇਰੇ ਬੱਚੇ, ਮੇਰੇ ਬੱਚੇ, ਕੀ ਹਾਲਤ ਹੋ ਗਈ ਤੇਰੀ? ਤੇ ਟੀਨਾ ਨੂੰ ਆਖਦਾ ਕਿ ਤੇਰੀ ਹਾਲਤ ਕਿਸ ਤਰ੍ਹਾਂ ਹੋਈ? ਟੀਨਾ ਪੂਰੀ ਕਹਾਣੀ ਦੱਸਦੀ ਆ, ਆਖਦੀ ਆ, ਤੁਸੀਂ ਕਿੱਥੇ ਚਲੇ ਗਏ? ਟੀਨਾ ਨੂੰ ਇੱਕ ਅਜਿਹੀ ਬਿਮਾਰੀ ਲੱਗ ਚੁੱਕੀ ਸੀ ਜਿਸ ਦਾ ਇਲਾਜ ਨਹੀਂ ਹੋਇਆ ਸੀ, ਕਿਉਂਕਿ ਉਸਦੇ ਕੋਲੇ ਪੈਸੇ ਨਹੀਂ ਸੀ ਤੇ ਉਹ ਦਿਨੋਂ ਦਿਨ ਸੁੱਕਦੀ ਜਾ ਰਹੀ ਸੀ। ਰਵੀ ਆਖਦਾ ਹੈ, ਟੀਨਾ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ ਮੈਨੂੰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਪਰ ਟੀਨਾ ਆਖਦੀ ਆ, ਪਹਿਲਾਂ ਤੁਸੀਂ ਗੱਲ ਕਰਦੇ ਰਹੇ, ਫਿਰ ਤੁਹਾਡਾ ਨੰਬਰ ਬੰਦ ਹੋ ਗਿਆ, ਕੀ ਤੁਸੀਂ ਇੱਕ ਵਾਰੀ ਵੀ ਮੇਰਾ ਹਾਲ ਚਾਲ ਪੁੱਛਣਾ ਜ਼ਰੂਰੀ ਨਾ ਸਮਝਿਆ? ਰਵੀ ਆਖਦਾ ਹੈ, ਟੀਨਾ, ਮੈਂ ਤੈਨੂੰ ਸਾਰੀ ਗੱਲ ਦੱਸਦਾ ਹਾਂ। ਮੈਂ ਵੀ ਉੱਥੇ ਬਹੁਤ ਕਸੂਤਾ ਫਸ ਗਿਆ ਸੀ। ਤੈਨੂੰ ਪਤਾ ਨਾ, ਮੈਂ ਦੋ ਨੰਬਰ ਦੇ ਵਿੱਚ ਗਿਆ ਸੀ ਤੇ ਮੈਨੂੰ ਉੱਥੇ ਜੇਲ੍ਹ ਹੋ ਗਈ ਸੀ। ਜਿਉਂ ਹੀ ਮੇਰੀ ਸਜ਼ਾ ਪੂਰੀ ਹੋਈ, ਮੈਂ ਸਿੱਧਾ ਤੇਰੇ ਕੋਲ ਆਇਆ ਹਾਂ। ਪਹਿਲਾਂ ਘਰ ਦੇ ਵਿੱਚ ਗਿਆ, ਉੱਥੇ ਕੁਝ ਹੋਰ ਲੋਕੀ ਰਹਿ ਰਹੇ ਸੀ। ਟੀਨਾ, ਮੇਰੀ ਕਿਸਮਤ ਤਾਂ ਬਹੁਤ ਮਾੜੀ ਨਿਕਲੀ। ਮੈਂ ਇੰਨਾ ਸਮਾਂ ਆਪਣੀ ਪਤਨੀ ਤੇ ਬੱਚੇ ਤੋਂ ਬਿਨਾਂ ਰਿਹਾ ਤੇ ਤੁਹਾਡੀ ਕਿਸਮਤ ਮੇਰੇ ਤੋਂ ਵੀ ਮਾੜੀ। ਤੁਸੀਂ ਮੇਰੇ ਹੁੰਦਿਆਂ ਸੁੰਦਿਆਂ ਮੇਰਾ ਫੁੱਲਾਂ ਵਰਗਾ ਬੱਚਾ ਭੀਖ ਮੰਗ ਰਿਹਾ ਹੈ। ਉਸੇ ਵੇਲੇ ਉਸਨੇ ਆਪਣੇ ਬੱਚੇ ਨੂੰ ਗੋਦੀ ਚੱਕਿਆ, ਟੀਨਾ ਦੀ ਬਾਂਹ ਫੜੀ, ਉਸ ਨੂੰ ਗੱਡੀ ਦੇ ਵਿੱਚ ਪਾਇਆ ਤੇ ਹਸਪੀਟਲ ਲੈ ਗਿਆ ਸੀ। ਹਸਪੀਟਲ ਦੇ ਵਿੱਚ ਟੀਨਾ ਨੂੰ ਦਾਖਲ ਕਰ ਲਿਆ। ਉਸਨੇ ਆਪਣੇ ਬੱਚੇ ਨੂੰ ਨਵਾਇਆ ਧਵਾਇਆ, ਨਵੇਂ ਕੱਪੜੇ ਲਿਆ ਕੇ ਉਸਦੇ ਪਾਏ ਤਾਂ ਉਹ ਵਾਰ-ਵਾਰ ਆਪਣੇ ਬੱਚੇ ਵੱਲ ਦੇਖ ਰਿਹਾ ਸੀ। ਫਿਰ ਜਦੋਂ ਟੀਨਾ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਉਹ ਸਿੱਧਾ ਆਪਦੇ ਉਸ ਭਰਾ ਦੇ ਘਰੇ ਗਿਆ, ਜਿਸ ਭਰਾ ਨੇ ਉਸ ਦੀ ਪਤਨੀ ਤੇ ਬੱਚੇ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ। ਜਦੋਂ ਉਹ ਉਸ ਭਰਾ ਦੇ ਘਰੇ ਗਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਬਹੁਤ ਸਮਾਂ ਪਹਿਲਾਂ ਉਸ ਦੀ ਮਾਂ ਤੇ ਬਾਪ ਦੀ ਮੌਤ ਹੋ ਗਈ, ਪਰ ਉਸ ਦੇ ਭਰਾ ਨੇ ਉਸ ਨੂੰ ਦੱਸਣਾ ਜ਼ਰੂਰੀ ਨਾ ਸਮਝਿਆ। ਵੈਸੇ ਵੀ ਜੇਕਰ ਉਸ ਦਾ ਭਰਾ ਉਸ ਨੂੰ ਫੋਨ ਕਰਦਾ ਵੀ ਤਾਂ ਉਸ ਦਾ ਕਿਹੜਾ ਫੋਨ ਲੱਗਣਾ ਸੀ, ਕਿਉਂਕਿ ਉਹ ਤਾਂ ਜੇਲ੍ਹ ਦੇ ਵਿੱਚ ਸੀ। ਉਸ ਨੇ ਆਪਣੇ ਭਰਾ ਨੂੰ ਕਿਹਾ ਕਿ ਤੂੰ ਮੇਰਾ ਭਰਾ ਨਹੀਂ, ਤੂੰ ਤਾਂ ਉਹ ਜ਼ਹਿਰੀਲਾ ਸੱਪ ਹੈ ਜਿਹਨੇ ਮੇਰੇ ਪਰਿਵਾਰ ਨੂੰ ਡੰਗ ਮਾਰਿਆ ਹੈ। ਮੇਰੇ ਫੁੱਲਾਂ ਵਰਗੇ ਨਿਆਣੇ ਨੂੰ ਤੂੰ ਸੜਕਾਂ 'ਤੇ ਰੋਲਿਆ ਹੈ। ਫਿਰ ਰਵੀ ਨੇ ਆਪਣਾ ਇੱਕ ਘਰ ਲੈ ਲਿਆ ਸੀ ਤੇ ਉਸ ਘਰ ਦੇ ਵਿੱਚ ਰਵੀ, ਟੀਨਾ ਤੇ ਉਸ ਦਾ ਬੱਚਾ ਖੁਸ਼ੀ-ਖੁਸ਼ੀ ਰਹਿਣ ਲੱਗੇ ਸੀ। ਪਰ ਉਸ ਨੂੰ ਉਹ ਦਿਨ ਕਦੇ ਵੀ ਨਹੀਂ ਭੁੱਲਦਾ ਸੀ ਜਦੋਂ ਉਸਨੇ ਆਪਣੇ ਹੀ ਬੱਚੇ ਨੂੰ ਆਪਣੇ ਤੋਂ ਹੀ ਸੜਕ 'ਤੇ ਭੀਖ ਮੰਗਦੇ ਹੋਏ ਦੇਖਿਆ। ਮੇਰੇ ਨਿਆਣੇ ਨੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਤੋਂ ਭੀਖ ਮੰਗੀ ਹੋਵੇਗੀ, ਕਿਵੇਂ ਮੰਗ ਮੰਗ ਕੇ ਖਾਧਾ ਹੋਵੇਗਾ। ਉਸ ਨੂੰ ਉਹ ਦਿਨ ਚੇਤੇ ਕਰਕੇ ਅੱਜ ਵੀ ਉਸਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਬੇਸ਼ੱਕ ਅੱਜ ਉਸਨੇ ਆਪਣੀ ਪਤਨੀ ਤੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦਿੱਤੀ ਆ, ਪਰ ਫਿਰ ਵੀ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਇੰਨਾ ਸਮਾਂ ਗੁਜ਼ਰੇ, ਉਹ ਹਾਲਾਤ ਯਾਦ ਕਰਕੇ ਉਸਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੇ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਹਾਣੀਆਂ ਹੋਰ ਸੁਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਕਹਾਣੀ ਨੂੰ ਪੂਰਾ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਹਾਜ਼ਰ ਹੋਵਾਂਗੇ ਕੱਲ੍ਹ ਨਵੀਂ ਕਹਾਣੀ ਦੇ ਨਾਲ।